Audio Jungle.
Hello.
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰੇ ਸਾਥ ਸੁੱਚਾ ਸਿੰਘ ਜੀ ਛੋਟੇਪੁਰ ਸਾਹਿਬ ਬੋਲਦੇ ਜੀ?
ਹਾਂ ਹਾਂ।
ਹਾਂਜੀ, ਮੈਂ ਤੀਸਰੀ ਅੱਖ ਚੈਨਲ ਤੋਂ ਬੋਲ ਰਿਹਾ ਜੀ, ਗੁਰਮਿੰਦਰ ਸਿੰਘ ਚਾਵਲਾ।
ਹਾਂਜੀ ਹਾਂਜੀ, ਬੋਲੋ ਜੀ।
ਤੁਹਾਡੇ ਕੋਲ 5 ਮਿੰਟ ਲੈਣੇ ਸੀ ਜੀ, ਹੈ ਟਾਈਮ ਤੁਹਾਡੇ ਕੋਲ?
ਦੱਸੋ ਦੱਸੋ।
ਛੋਟੇਪੁਰ ਸਾਹਿਬ, ਤੁਹਾਡੇ ਵੱਲੋਂ ਇੱਕ ਚਾਹੀਦਾ ਸੀ ਕਿ ਅਕਾਲ ਤਖਤ ਸਾਹਿਬ ਤੋਂ ਮੰਗ ਕੀਤੀ ਗਈ ਸੀ ਕਿ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਬੰਦ ਲਿਫਾਫਾ ਜੋ ਆਪਣਾ ਪੱਖ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਰੱਖਿਆ ਗਿਆ, ਉਸ ਨੂੰ ਜਨਤਕ ਕੀਤਾ ਜਾਵੇ।
ਹਾਂਜੀ ਹਾਂਜੀ।
ਤੇ ਉਹ ਹੁਣ ਜੋ ਕੱਲ ਦਾ ਜਨਤਕ ਹੋ ਚੁੱਕਿਆ ਹੈ, ਤੁਹਾਡਾ ਉਹਦੇ ਬਾਰੇ ਕੀ ਕਹਿਣਾ ਹੈ?
ਉਹ ਦੇਖੋ ਜੀ, ਜਨਤਕ ਹੋਇਆ, ਚਲੋ ਚੰਗੀ ਗੱਲ ਆ, ਹੋਣਾ ਚਾਹੀਦਾ ਸੀ, ਸਾਰੀ ਦੁਨੀਆ ਨੂੰ ਪਤਾ ਲੱਗਣਾ ਚਾਹੀਦਾ ਸੀ। ਪਰ ਇਹ ਜਿਹੜਾ ਲਿਫਾਫਾ ਜਨਤਕ ਹੋਇਆ, ਇਹਦੇ 'ਚ ਤਾਂ ਉਹਨਾਂ ਨੇ ਬੜੀਆਂ ਉਹ ਘਿੱਸੀਆਂ ਪਿੱਠੀਆਂ ਜਿਹੀਆਂ ਗੋਲਮੋਲ ਜਿਹੀਆਂ ਗੱਲਾਂ ਕੀਤੀਆਂ। ਉਹਦੇ 'ਚ ਕੋਈ ਇਹਨਾਂ ਨੇ ਆਪਣਾ ਇਹ ਤੇ ਜ਼ਰੂਰ ਕਹਿੰਦੇ ਜੀ ਸਾਡੇ ਕੋਲ ਗੁਨਾਹ ਹੋਏ ਆ ਜੀ, ਸਾਰਾ ਕੁਝ ਸਾਡੀ ਝੋਲੀ 'ਚ ਪਾ ਦਿਓ ਜੀ ਸਾਰਾ। ਪਰ ਇਹਨਾਂ ਨੇ ਉਹਦੇ ਤੇ ਨਾ ਤਾਂ ਵੱਡੇ ਬਾਦਲ ਸਾਹਿਬ ਨੇ ਤੇ ਨਾ ਹੀ ਇਹਨਾਂ ਨੇ ਕੋਈ ਇਹੋ ਜਿਹੀ ਸੋਲਿਡ ਗੱਲ ਨਹੀਂ ਕੀਤੀ ਵੀ ਸਾਡੇ ਕੋਲ ਆਹ ਆਹ ਗੁਨਾਹ ਹੋਏ ਆ ਤੇ ਇਹਦੀ ਅਸੀਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਜੋ ਸਾਡੀ ਸਜ਼ਾ ਬਣਦੀ ਹੈ ਐਡੇ ਗੁਨਾਹਾਂ ਦੀ, ਉਹਦੇ ਮੁਤਾਬਕ ਸਾਨੂੰ ਸਜ਼ਾ ਦਿੱਤੀ ਜਾਵੇ।
ਤੁਹਾਡੇ ਮੁਤਾਬਕ ਉਹ ਕਿਹੜੇ ਗੁਨਾਹ ਨੇ ਜਿਹੜੇ ਨਹੀਂ ਲਿਖੇ ਗਏ?
ਦੇਖੋ ਜੀ, ਗੁਨਾਹ ਤਾਂ ਸਭ ਤੋਂ ਵੱਡਾ ਤੇ ਇਹ ਬਰਗਾੜੀ ਵਾਲਾ ਸੀਗਾ, ਇਹਨਾਂ ਦੀ ਸਰਕਾਰ ਸੀਗੀ।
ਜੀ।
ਮਹਾਰਾਜ ਸੱਚੇ ਪਾਤਸ਼ਾਹ ਦੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜੇ ਗਏ, ਉਹ ਇਹਨਾਂ ਦੀ ਸਰਕਾਰ ਵੇਲੇ ਹੋਇਆ ਸਾਰਾ ਕੁਝ। ਉਹ ਜਿਹੜੇ ਬੱਚੇ ਉੱਥੇ ਬੇਗੁਨਾਹ ਲੋਕ ਜਿਹੜੇ ਪ੍ਰੋਟੈਸਟ ਕਰਦੇ ਸੀ, ਉਹ ਗੋਲੀਆਂ ਨਾਲ ਮਾਰ ਦਿੱਤੇ ਗਏ।
ਜੀ।
ਉਹ ਇਹਨਾਂ ਦੇ ਗੁਨਾਹਾਂ ਦੇ ਵਿੱਚ ਸੀਗੇ ਸਾਰੇ।
ਇਸ ਤੋਂ ਇਲਾਵਾ ਕੋਈ ਇਸ ਤੋਂ ਇਲਾਵਾ ਵੀ ਕੋਈ ਗੁਨਾਹ ਹੈ ਜਾਂ ਇਕੱਲਾ ਬਰਗਾੜੀ ਕਾਂਡ ਦੀ ਗੱਲ ਕਰ ਰਹੇ ਹੋ?
ਚਾਹੀਦਾ ਸੀ ਵੀ ਨਹੀਂ ਜੀ, ਇਹਦੇ ਤੋਂ ਵੱਡਾ ਗੁਨਾਹ ਤੇ ਇਹ ਆ ਵੀ ਮੁੜ ਕੇ ਸੌਦੇ ਸਾਧ ਨੂੰ ਤੁਸੀਂ ਮਾਫ ਕਰ ਦਿੱਤਾ।
ਜੀ।
ਉਹ 90 ਲੱਖ ਰੁਪਈਆ ਜਿਹੜਾ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿੱਥੇ ਲੋਕ ਸ਼ਰਧਾ ਨਾਲ 5-5 ਰੁਪਈਏ, 10-10 ਰੁਪਈਏ ਚੜਾ ਕੇ ਆਪਣੀਆਂ ਮੰਨਤਾਂ ਮੰਨਦੇ ਨੇ, ਉਹ ਤੁਸੀਂ 90 ਲੱਖ ਰੁਪਈਆ ਜਿਹੜਾ ਇਸ ਖੁਸ਼ੀ 'ਚ ਉਡਾਤਾ ਵੀ ਸਾਧ ਦੇ ਨਾਲ ਸੁਲ੍ਹਾ ਹੋ ਗਈ, ਸਾਧ ਦੇ ਨਾਲ ਉਹਨੂੰ ਮਾਫੀ ਦੇ ਦਿੱਤੀ ਹੈ, ਸਾਰਾ ਕੰਮ ਠੀਕ ਹੋ ਗਿਆ।
ਹੁਣ ਤੁਸੀਂ ਅੱਗੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੀ ਮੰਗ ਕਰਦੇ ਹੋ ਇਸ ਤੋਂ ਬਾਅਦ?
ਅਸੀਂ ਤਾਂ ਜਥੇਦਾਰ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਵੀ ਇਹ ਗੁਨਾਹ ਹੈਗਾ ਬਹੁਤ ਵੱਡਾ।
ਜੀ।
ਔਰ ਇਸ ਗੁਨਾਹ ਨੂੰ ਛੁਪਾਉਣ ਵਾਸਤੇ ਵੇਖੋ ਨਾ ਹੁਣ ਰੋਜ਼ ਕਿੰਨੇ ਡਰਾਮੇ ਹੋ ਰਹੇ ਆ। ਉਹ ਕਹਿੰਦੇ ਜੀ ਵੀ ਉਹ ਜਿਹੜਾ ਕਲੇਰ ਆ ਉਹ ਵੀ ਝੂਠ ਬੋਲਦਾ।
ਕਿਹੜਾ ਕਲੇਰ ਜੀ? ਕਿਹੜਾ ਕਲੇਰ?
ਜਿਹੜਾ ਜਿਹਨੇ ਉਹ ਨਸ਼ਰ ਕੀਤੀ ਆ ਸਾਰੀ ਵੀ ਇਹ ਮਿਲਦੇ ਰਹੇ ਆ ਸੌਦੇ ਸਾਧ ਨੂੰ।
ਜੀ ਜੀ।
ਜਦੋਂ ਇਹਨੂੰ ਖਾਰਜ ਕਰ ਦਿੱਤਾ, ਉਹ ਤੇ ਐਕਸ਼ਨ ਲਿਆ, ਉਹ ਤਾਂ ਕੋਈ ਸੰਬੰਧ ਨਹੀਂ ਰੱਖਣਾ ਉਹਦੇ ਨਾਲ।
ਜੀ।
ਉਹਦੇ ਬਾਅਦ ਵੀ ਇਹਨਾਂ ਦੀਆਂ ਮੁਲਾਕਾਤਾਂ ਹੁੰਦੀਆਂ ਰਹੀਆਂ। 47 47 ਐਮਐਲਏ ਜਿਹੜੇ ਆ, ਉਹਨਾਂ ਨੂੰ ਲੈ ਕੇ ਮੁੜ ਕੇ ਵੋਟਾਂ ਉਹਨਾਂ ਕੋਲੋਂ ਮੰਗਦੇ ਰਹੇ ਆ। ਕਦੀ ਉਹਨੂੰ ਜੈਪੁਰ ਜਾ ਕੇ ਮਿਲਦੇ ਰਹੇ ਆ, ਕਦੀ ਉਹਨੂੰ ਦਿੱਲੀ ਉਹਦੇ ਘਰ ਜਾ ਕੇ ਮਿਲਦੇ ਰਹੇ ਆ। ਇਹ ਬੜਾ ਵੱਡਾ ਗੁਨਾਹ ਵਾ ਵੀ ਇੱਕ ਬੰਦਾ ਜਿਹਨੂੰ ਤੁਸੀਂ ਛੇਕਿਆ ਵਾ।
ਜੀ ਜੀ।
ਉਸ ਬੰਦੇ ਦੇ ਨਾਲ ਤੁਸੀਂ ਫਿਰ ਸੰਬੰਧ ਰੱਖਦੇ ਹੋ, ਤੇ ਜੇ ਉਹਦੇ ਨਾਲ ਦਾ ਬੰਦਾ ਜਿਹੜਾ ਜਿਹਨੇ ਅਦਾਲਤ ਦੇ ਵਿੱਚ ਜੋ ਬਿਆਨ ਦਿੱਤੇ ਸੀ, ਉਹਨੇ ਕਿਹਾ ਵੀ ਆਹ ਗੱਲਾਂ ਹੋਈਆਂ ਨੇ, ਮੇਰੀ ਨਾਲੇਜ ਆ, ਤੇ ਇਹ ਤਾਂ ਚਲੋ ਕਹਿੰਦੇ ਆ ਵੀ ਉਹ ਤਾਂ ਬਹੁਤ ਮਾੜਾ ਵਾ। ਜਿਹੜਾ ਖਟੜਾ ਸਾਹਿਬ SSP ਸੀਗਾ, ਜਿਹੜਾ ਇਹਨਾਂ ਦੀ ਸਿੱਟ ਦਾ ਇੰਚਾਰਜ ਸੀਗਾ, ਉਹ ਤੇ ਇਹਨਾਂ ਦੀ ਸਰਕਾਰ ਵੇਲੇ ਇਹਨਾਂ ਨੇ ਲਾਇਆ ਸੀਗਾ ਉਹ ਇਹਨਾਂ ਦਾ ਬੰਦਾ ਸੀਗਾ, ਉਹਨੇ ਵੀ ਟੀਵੀ ਤੇ ਆਣ ਕੇ ਸਾਰੀਆਂ ਗੱਲਾਂ ਜਿਹੜੀਆਂ ਦੱਸੀਆਂ ਨੇ।
ਜੀ, ਜੀ ਜੀ।
ਤਾਂ ਫਿਰ ਇਹ ਇੱਕ ਜਥੇਦਾਰ ਸੀਗਾ ਗੁਰਮੁਖ ਸਿੰਘ, ਜਿਹੜਾ ਉਸ ਵੇਲੇ ਉੱਥੇ ਹੈਗਾ ਸੀ ਬਠਿੰਡਾ, ਆਪਣੇ ਤਲਵੰਡੀ ਸਾਬੋ ਸਾਹਿਬ ਦਾ,
ਦਮਦਮਾ ਸਾਹਿਬ ਤੱਕ ਸੀ,
ਦਮਦਮਾ ਸਾਹਿਬ ਦਾ, ਤਲਵੰਡੀ ਸਾਬੋ ਦਾ, ਉਹਨੇ ਵੀ ਸਾਰੀਆਂ ਗੱਲਾਂ ਕੀਤੀਆਂ ਨੇ।
ਨਹੀਂ, ਮੈਂ ਤੁਹਾਡੇ ਧਿਆਨ ਚ ਲਿਆ ਦੇਣਾ, ਜਥੇਦਾਰ ਗੁਰਮੁਖ ਸਿੰਘ ਜੀ ਆਪਣੇ ਸ੍ਰੀ ਅਕਾਲ ਤਖਤ ਸਾਹਿਬ ਦੇ ਸ਼ਾਇਦ ਹੈੱਡ ਗ੍ਰੰਥੀ ਸਨ।
ਆ ਚਲੋ, ਮਤਲਬ ਉਸ ਵੇਲੇ ਦੇ ਜਥੇਦਾਰਾਂ ਚ ਸੀ ਨਾ।
ਜੀ ਜੀ।
ਉਹ ਜਿਹੜੇ ਪੰਜ ਜਥੇਦਾਰ ਬਣਾਉਂਦੇ ਆ ਨਾ, ਕਿਉਂਕਿ ਬਾਹਰ ਦੇ ਕਈ ਵਾਰੀ ਨਹੀਂ ਨਾ ਆਉਂਦੇ।
ਜੀ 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 ਜੀ।
ਪਟਨਾ ਸਾਹਿਬ ਤੇ ਹਜ਼ੂਰ ਸਾਹਿਬ ਵਾਲੇ ਨਹੀਂ ਆਉਂਦੇ, ਤੇ ਉਹ ਫਿਰ ਕਦੀ ਅਕਾਲ ਤਖਤ ਵਾਲੇ ਜਥੇਦਾਰ ਕੋਈ ਲੈ ਲੈਂਦੇ ਆ, ਤੇ ਕਦੀ ਦਰਬਾਰ ਸਾਹਿਬ ਵਾਲਿਆਂ ਚੋਂ ਲੈ ਲੈਂਦੇ ਆ। ਤੇ ਉਹ ਉਹਨਾਂ ਚੋਂ ਜਥੇਦਾਰ ਸੀ, ਮੈਂ ਤਾਂ ਉਹਨਾਂ ਨੂੰ ਡਿਫਾਈਨ ਕਰਨਾ ਵੀ ਉਹ ਜਥੇਦਾਰ ਸੀ, ਪੰਜਾਂ ਦੇ ਵਿੱਚ ਸੀਗਾ।
ਜੀ ਜੀ।
ਉਹਨੇ ਪਹਿਲਾਂ ਵੀ ਸਟੇਟਮੈਂਟ ਦਿੱਤੀ ਸੀ ਤੇ ਅੱਜ ਫੇਰ ਉਹਨੇ ਸਟੇਟਮੈਂਟ ਦਿੱਤੀ ਆ।
ਜੀ।
ਤੇ ਉਹ ਗੁਨਾਹ ਬਹੁਤ ਵੱਡੇ ਆ।
ਤੁਹਾਡੀ ਕੀ ਮੰਗ ਕੀ ਹੈ ਹੁਣ ਅਕਾਲ ਤਖਤ ਸਾਹਿਬ ਤੋਂ ਕੀ ਆਸ ਰੱਖਦੇ ਹੋ?
ਸਾਡੀ ਤਾਂ ਮੰਗ ਇਹ ਹੀ ਆ ਵੀ ਜਿੱਡਾ ਵੱਡਾ ਉਹਨਾਂ ਦਾ ਗੁਨਾਹ ਵਾ, ਜਿਸ ਗੁਨਾਹ ਕਰਕੇ ਸਿੱਖਾਂ ਦੇ ਮਨਾਂ ਤੋਂ ਲੱਥ ਗਏ ਆ
ਜੀ,
ਤੇ ਮਤਲਬ ਇਹ ਵੀ ਅਕਾਲੀ ਦਲ ਜਿੱਥੇ ਕਿ ਇਹਨਾਂ ਲਿਆ ਕੇ ਸੁੱਟ ਦਿੱਤਾ ਵਾ, ਅਕਾਲੀ ਦਲ ਨੂੰ ਬਚਾਉਣ ਦਾ ਮਸਲਾ ਵਾ।
ਜੀ ਜੀ,
ਹਰ ਬੰਦਾ ਸਮਝਦਾ ਵੀ ਜੇ ਅਕਾਲੀ ਦਲ ਕਮਜ਼ੋਰ ਆ ਤੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਆ।
ਦੂਜੇ ਪਾਸੇ ਜੀ ਉਹਨਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰਸ਼ਿਪ ਹੈ ਜਾਂ ਉਹਨਾਂ ਦੇ ਜਿਹੜੇ ਸੀਨੀਅਰ ਲੀਡਰ ਨੇ ਸੁਖਬੀਰ ਸਿੰਘ ਬਾਦਲ ਦੇ, ਆਪਾਂ ਜਿਹਨਾਂ ਨੂੰ ਸਾਥੀ ਕਹਿ ਲਈਏ, ਉਹਨਾਂ ਨੂੰ ਕਿਹਾ ਜਾ ਰਿਹਾ ਵੀ ਜਿਹੜੇ ਲੋਕ ਅੱਜ ਸੁਧਾਰ ਲਹਿਰ ਦੀਆਂ ਗੱਲਾਂ ਕਰਦੇ ਆ, ਇਹ ਲੋਕ ਪਹਿਲਾਂ ਕਿਉਂ ਨਹੀਂ ਬੋਲੇ ਜਦੋਂ ਇਹ ਸਰਕਾਰਾਂ ਦੇ ਵਿੱਚ ਇਹਨਾਂ ਨੇ ਆਨੰਦ ਮਾਣੇ, ਮੰਤਰੀ ਰਹੇ ਆ?
ਨਹੀਂ, ਨਹੀਂ ਬੋਲੇ ਤਾਂ ਫੇਰ ਤੇ ਉਹਨਾਂ ਨੇ ਜਾ ਕੇ ਹੁਣ ਮਾਫੀਆਂ ਮੰਗੀਆਂ, ਜਦੋਂ ਇਹਨਾਂ ਨੇ ਵੇਖਿਆ ਵੀ ਹੁਣ ਤਾਂ ਬਿਲਕੁਲ ਲੋਕਾਂ ਦੇ ਮਨਾਂ ਤੋਂ ਲੱਥ ਗਏ ਆ ਸਾਰੇ। ਪਿਛਲੇ 10 ਸਾਲਾਂ 'ਚ ਕਦੀ ਇੱਕ ਸੀਟ, ਕਦੀ ਦੋ ਸੀਟ, ਕਦੀ ਤਿੰਨ ਸੀਟਾਂ, ਇਹ ਹਾਲ ਹੋ ਗਿਆ। 10 ਬੰਦਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਤਾਂ ਹੁਣ ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ।
ਤੇ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਇਹ ਜਿਹੜੇ ਲੋਕ ਨੇ ਇਹਨਾਂ ਦੀਆਂ ਤਾਰਾਂ RSS ਨਾਲ ਜੁੜੀਆਂ ਨੇ, ਜਿਹੜੇ ਬਾਗੀ ਧੜੇ ਵਾਲੇ ਨੇ।
ਗੱਲ ਇਹ ਆ ਜੀ, ਜਿਹੜਾ ਬੰਦਾ ਵੱਡੇ ਬੰਦੇ ਨੂੰ ਚੈਲੰਜ ਕਰਦਾ ਨਾ, ਉਹਦੀਆਂ ਤਾਰਾਂ ਕਦੀ ਤਾਂ ਕਾਂਗਰਸ ਨਾਲ ਜੋੜ ਦਿੰਦੇ ਆ, ਤੇ ਕਦੀ BJP ਨਾਲ ਜੋੜ ਦਿੰਦੇ ਆ, ਤੇ ਕਦੀ ਕਿਸੇ ਨਾਲ ਜੋੜ ਦਿੰਦੇ ਆ।
ਜੀ ਜੀ।
ਜਦੋਂ ਸਭ ਤੋਂ ਮੈਕਸਿਮਮ ਫਾਇਦੇ ਤੇ ਇਸ ਪਰਿਵਾਰ ਨੇ ਲਏ ਆ BJP ਨਾਲ ਸੁਲ੍ਹਾ ਕਰਕੇ।
ਕਿਸ ਪਰਿਵਾਰ ਨੇ ਜੀ?
ਬਾਦਲ ਪਰਿਵਾਰ ਨੇ।
ਜੀ ਜੀ।
ਸਰਦਾਰ ਸੁਖਬੀਰ ਸਿੰਘ ਬਾਦਲ ਸੈਂਟਰ ਦੇ ਵਿੱਚ ਵਜ਼ੀਰ ਬਣਿਆ, BJP ਨਾਲ ਸਮਝੌਤਾ ਸੀ।
ਜੀ ਜੀ।
ਉਹਨਾਂ ਦੇ ਮੈਡਮ ਬਣੇ ਵਜ਼ੀਰ, BJP ਨਾਲ ਸਮਝੌਤਾ ਸੀ।
ਜੀ ਜੀ ਜੀ।
ਹਾਂਜੀ, ਸਾਰੀਆਂ ਗੱਲਾਂ ਤਾਂ ਉਹਨਾਂ ਦੇ ਵੇਲੇ ਕੀਤੀਆਂ ਨੇ।
ਤੇ ਛੋਟੇਪੁਰ ਸਾਹਿਬ, ਮੈਂ ਇੱਕ ਸਵਾਲ ਤੁਹਾਡੇ ਤੋਂ ਕਰਨਾ ਚਾਹੁੰਦਾ ਕਿ ਤੁਸੀਂ ਪਹਿਲਾਂ ਮਤਲਬ ਆਮ ਆਦਮੀ ਪਾਰਟੀ 'ਚ ਬੜੇ ਇੱਕ ਵੱਡੇ ਚਿਹਰੇ ਦੇ ਨਾਲ ਜਾਣੇ ਜਾਂਦੇ ਸੀ, ਤੇ ਫਿਰ ਤੁਸੀਂ ਅਕਾਲੀ ਦਲ ਦੇ ਵਿੱਚ ਆਏ।
ਹਾਂ ਹਾਂ।
ਤੇ ਤੁਸੀਂ ਮਤਲਬ ਉਦੋਂ ਜਦੋਂ ਆਮ ਆਦਮੀ ਪਾਰਟੀ 'ਚ ਸੀ, ਉਦੋਂ ਵੀ ਤੁਸੀਂ ਬਾਦਲ ਪਰਿਵਾਰ ਬਾਰੇ ਬਹੁਤ ਕੁਝ ਬੋਲਦੇ ਸੀ, ਪਰ ਲੇਕਿਨ ਤੁਸੀਂ ਫਿਰ ਅਕਾਲੀ ਦਲ 'ਚ ਆਏ, ਅੱਜ ਫਿਰ ਤੁਸੀਂ ਪਾਸੇ ਹੋਏ। ਇਸ ਘਟਨਾਕ੍ਰਮ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਵੇਖੋ, ਇਸ ਘਟਨਾਕ੍ਰਮ ਵਾਲੇ ਇਹ ਆ ਵੀ ਜੇ ਤਾਂ ਮੇਰਾ ਕੋਈ ਵੱਡਾ ਗੁਨਾਹ ਵਾ ਤਾਂ ਜ਼ਰੂਰ ਦੱਸੋ ਤੁਸੀਂ, ਜੇ ਉਹਨਾਂ ਦੇ ਹਮਦਰਦ ਜੇ ਤਾਂ ਜ਼ਰੂਰ ਲਿਆ ਕੇ ਮੈਨੂੰ ਗੱਲ ਦੱਸੋ।
ਜੀ। ਨਹੀਂ, ਮੈਂ ਕਿਸੇ ਦਾ ਹਮਦਰਦ ਨਹੀਂ ਹਾਂ ਜੀ, ਮੈਂ ਕੇਵਲ ਇੱਕੋ ਗੱਲ ਕਹਿ ਰਿਹਾ ਕਿ ਵੀ ਤੁਸੀਂ ਅਕਾਲੀ ਦਲ 'ਚ ਗਏ ਵੀ ਤੇ ਮੇਰਾ ਮਤਲਬ ਇਹੀ ਕਹਿਣ ਦਾ ਕਿ ਕੀ ਤੁਸੀਂ ਇਸ ਚੀਜ਼ ਨੂੰ ਕੀ ਅਨੁਭਵ ਕੀਤਾ ਔਰ ਕਿਸ ਅਨੁਭਵ ਨਾਲ ਤੁਸੀਂ ਗਏ ਤੇ ਕਿਸ ਅਨੁਭਵ ਨਾਲ ਬਾਹਰ ਆਏ?
ਨਹੀਂ ਮੇਰਾ ਵੀਰ, ਅਸੀਂ ਇਸੇ ਕਰਕੇ ਗਏ ਸੀਗੇ ਵੀ ਇਹਨਾਂ ਨੇ ਬੜੀਆਂ ਵੱਡੀਆਂ ਅਵਗਿਆ ਕੀਤੀਆਂ ਸੀਗੀਆਂ। ਹੁਣ ਜਦੋਂ ਬਹੁਤ ਅਕਾਲੀ ਦਲ ਕਮਜ਼ੋਰ ਹੋ ਰਿਹਾ ਸੀਗਾ ਬਾਰ-ਬਾਰ, ਤੇ ਇਹਨਾਂ ਨੇ ਮੈਨੂੰ ਰਿਕੁਐਸਟ ਕੀਤੀ ਤਾਂ ਅਸੀਂ ਕਿਹਾ ਵੀ ਚਲੋ ਸਾਡੇ ਆਫਟਰ ਸਾਡੀ
ਜੀ ਜੀ, ਅੱਛਾ, ਤੁਹਾਨੂੰ ਆਪ ਅਪਰੋਚ ਕੀਤੀ ਗਈ ਸ਼੍ਰੋਮਣੀ ਅਕਾਲੀ ਦਲ ਵੱਲੋਂ?
ਬਿਲਕੁਲ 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 ਬਿਲਕੁਲ।
ਕਿਹਨਾਂ ਨੇ ਅਪਰੋਚ ਕੀਤੀ ਸੀ?
100% ਜੀ, ਬਾਦਲ ਸਾਹਿਬ ਨੇ।
ਵੱਡੇ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਨੇ?
ਨਿੱਕਾ ਬਾਦਲ ਤੇ ਮਜੀਠਾ ਸਾਹਿਬ ਦੋਏ ਮੇਰੇ ਕੋਲ ਆਏ ਸੀ।
ਠੀਕ ਠੀਕ।
ਹਾਂਜੀ ਹਾਂਜੀ। ਸੋ ਇਸ ਕਰਕੇ ਕੋਈ ਮੈਂ ਇੰਨਾ ਰਿਜਿਡ ਤਾਂ ਹੈ ਨਹੀਂਗਾ ਮੈਂ ਕੋਈ ਇਹ ਮੇਰਾ ਕੋਈ ਪ੍ਰੋਫੈਸ਼ਨ ਨਹੀਂਗਾ, ਅਸੀਂ ਤਾਂ ਸੇਵਾ ਵਾਸਤੇ ਆਏ ਸੀ।
ਜੀ ਜੀ।
ਮੈਂ ਤਾਂ ਬੜੀ ਦੇਰ ਤੱਕ ਇਹਨਾਂ ਲੋਕ ਤਾਂ ਨਿੱਕੇ ਨਿੱਕੇ ਅਹੁਦਿਆਂ ਵਾਸਤੇ ਤਰਲੇ ਮਾਰਦੇ ਫਿਰਦੇ ਆ। ਮੈਨੂੰ ਤਾਂ 45 ਸਾਲ ਹੋ ਗਿਆ, ਮੈਂ ਤਾਂ ਕਹਿੰਦਾ ਵੀ ਮੇਰੀ ਦੁਨੀਆ ਦੀ ਕਿਸੇ ਏਜੰਸੀ ਕੋਈ ਇਨਕੁਆਇਰੀ ਕਰਾ ਲਓ, ਜੇ 10 ਪੈਸੇ ਮੇਰੇ ਵੱਲ ਕੋਈ ਕੱਢ ਦੋ ਤਾਂ ਮੈਂ ਸਿਆਸਤ ਛੱਡ ਦੇਵਾਂਗਾ। ਮੈਂ ਤਾਂ ਇਮਾਨਦਾਰੀ ਨਾਲ ਸੇਵਾ ਵਾਸਤੇ ਆਇਆ ਸੀਗਾ।
ਤੁਹਾਡਾ ਹੁਣ ਮੈਂ ਤਾਂ ਅਖੀਰ ਤੇ ਇਹੀ ਕਹਾਂਗਾ ਕਿ ਅੱਜ ਦੀ ਡੇਟ ਵਿੱਚ ਤੁਸੀਂ ਜਿਹੜਾ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ, ਜਥੇਦਾਰ ਸਾਹਿਬ ਤੋਂ ਕੀ ਮੰਗ ਕਰਦੇ ਹੋ, ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਹੋ?
ਅਸੀਂ ਨਹੀਂ, ਅਸੀਂ ਇਹ ਚਾਹੁੰਦੇ ਹਾਂ ਭਈ ਜਿੱਡੇ ਵੱਡੇ ਗੁਨਾਹ ਨੇ, ਜਥੇਦਾਰ ਸਾਹਿਬ ਦਾ ਬੜੇ ਵੱਡੇ ਬੜੇ ਵੱਡੇ ਸਥਾਨ ਤੇ ਬੈਠੇ ਆ ਇੱਥੇ ਫੈਸਲੇ ਰਣਜੀਤ ਸਿੰਘ ਮਹਾਰਾਜਾ ਸਾਹਿਬ ਦੇ ਵੀ ਉਲਟ ਹੁੰਦੇ ਰਹੇ ਆ।
ਜੀ, ਜੀ ਜੀ।
ਜਦੋਂ ਮਿਸਲਾਂ ਆਪੋ ਚ ਲੜਦੀਆਂ ਰਹੀਆਂ ਨੇ, ਉਹਨਾਂ ਦੇ ਫੈਸਲੇ ਵੀ ਅਕਾਲ ਤਖਤ ਦੇ ਜਥੇਦਾਰਾਂ ਕੋਲੋਂ ਆਉਂਦੇ ਰਹੇ ਆ।
ਜੀ ਜੀ।
ਅੱਜ ਅਕਾਲੀ ਦਲ ਬਿਲਕੁਲ ਜ਼ੀਰੋ ਤੇ ਆ ਗਿਆ ਵਾ। ਇਸ ਕਰਕੇ ਸੰਕਟ ਦੀ ਘੜੀ ਆ ਤੇ ਪੰਜਾਬ ਨੂੰ ਬਚਾਉਣ ਵਾਸਤੇ, ਅਕਾਲੀ ਦਲ ਨੂੰ ਬਚਾਉਣ ਵਾਸਤੇ ਜਥੇਦਾਰ ਸਾਹਿਬਾਨ ਨੂੰ ਚਾਹੀਦਾ ਭਈ ਬਹੁਤ ਵੱਡਾ ਫੈਸਲਾ ਕਰਕੇ, ਕਿਉਂਕਿ ਝੁੰਡਾ ਕਮੇਟੀ ਨੇ ਵੀ ਸਾਰੇ ਪੰਜਾਬ 'ਚ ਫਿਰ ਕੇ ਸਾਰੇ ਵਰਕਰਾਂ ਦੀ ਰਾਏ ਲਈ ਸੀਗੀ, ਕੋਈ ਬਹੁਤ ਵੱਡੀ ਫੈਸਲਾ ਦੇ ਕੇ ਖਾਲਸਾ ਪੰਥ ਨੂੰ ਬਚਾਉਣ ਔਰ ਇਸ ਤਰ੍ਹਾਂ ਦਾ ਫੈਸਲਾ ਕਰਨ ਵੀ ਅੱਗੇ ਤੋਂ ਕੋਈ ਬੰਦਾ ਵੀ ਜਿਹੜਾ ਉਹ ਸਿੱਖੀ ਨੂੰ ਪਿੱਠ ਨਾ ਦੇਵੇ, ਅਕਾਲ ਤਖਤ ਨੂੰ ਪਿੱਠ ਨਾ ਦੇਵੇ ਤੇ ਮਨਮਾਨੀਆਂ ਨਾ ਕਰੇ।
ਜੀ ਜੀ। ਚਲੋ, ਬਹੁਤ ਬਹੁਤ ਧੰਨਵਾਦ ਛੋਟੇਪੁਰ ਸਾਹਿਬ, ਤੁਸੀਂ ਸਮਾਂ ਦਿੱਤਾ ਜੀ। ਸਤਿ ਸ਼੍ਰੀ ਅਕਾਲ ਜੀ।
ਓਕੇ।